ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਕਸਬਾ ਡੇਹਲੋਂ ਦੇ ਨਜ਼ਦੀਕ ਪਿੰਡ ਬੂਲ ਦੇ ਵਿੱਚ ਪਹੁੰਚਿਆ, ਜਿੱਥੇ ਅੱਜ ਬਾਬਾ ਮਾਨ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿੱਥੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਮੰਨਿਆ ਜਾਂਦਾ ਕਿ ਇਸ ਜਗ੍ਹਾ ਦਾ, ਇਸ ਸਥਾਨ ਦਾ ਇੱਕ ਵੱਖਰਾ ਇਤਿਹਾਸ ਹੈ। ਦੱਸਿਆ ਜਾਂਦਾ ਹੈ ਕਿ ਬਾਬਾ ਕਿਸ਼ਨ ਜੀ ਸਿੰਘ ਜੀ ਦੀ ਵੰਸ਼ ਵਿੱਚੋਂ ਬਾਬਾ ਮਾਨਦਾਸ ਜੀ ਸੀ, ਜਿਨ੍ਹਾਂ ਦੀ ਯਾਦ ਵਿੱਚ ਅੱਜ ਸਮਾਗਮ ਕਰਾਇਆ ਜਾਂਦਾ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ ਦੂਰੋਂ ਦਰਾਡਿਓਂ। ਜੇਕਰ ਕਿਸੇ ਦੀ ਸੁੱਖਣਾ ਪੂਰੀ ਹੋ ਜਾਂਦੀ ਹੈ, ਫਿਰ ਉਹ ਆ ਕੇ ਇੱਥੇ ਝੰਡੇ ਚੜਾਉਂਦੇ ਨੇ, ਮੱਥਾ ਟੇਕ। ਹਾਂਜੀ ਸਰਪੰਚ ਸਾਹਿਬ, ਜਿਹੜਾ ਅੱਜ ਸਮਾਗਮ ਕਰਵਾਇਆ ਜਾ ਰਿਹਾ, ਜੋੜ ਮੇਲਾ ਕਰਵਾਇਆ, ਕਿਹਨਾਂ ਦੀ ਯਾਦ 'ਚ ਕਰਾਇਆ?
ਇਹ ਸਾਡੇ ਨਗਰ ਪਿੰਡ ਬੂਲ ਵਿਖੇ ਬਾਬਾ ਮਾਨ ਦਾਸ ਜੀ ਦੀ ਪਵਿੱਤਰ ਯਾਦ ਦੇ ਵਿੱਚ 199ਵਾਂ ਸਾਲਾਨਾ ਜੋੜ ਮੇਲਾ ਪਿੰਡ ਬੂਲ ਵਿਖੇ ਬਾਬਾ ਜੀ ਦੇ ਸਥਾਨਾਂ ਤੇ ਕਰਵਾਇਆ।
ਚੱਲਦਾ ਸਮਾਗਮ?
ਇਹ 3 ਰੋਜ਼ ਚੱਲਦਾ ਜੀ। 27 ਤਰੀਕ ਨੂੰ ਮਹਾਰਾਜ ਪ੍ਰਕਾਸ਼ ਹੋਏ ਨੇ, 28 ਤਰੀਕ ਨੂੰ ਮੱਧ ਦੇ ਭੋਗ ਪਏ ਨੇ, ਅੱਜ ਸਵੇਰੇ ਭੋਗ ਪੈਣ ਉਪਰੰਤ ਕਥਾ ਕੀਰਤਨ ਹੋਇਆ ਤੇ ਹੁਣ ਕਲਾਕਾਰ ਵੀਰ ਆਪਣਾ।
ਠੀਕ ਹੈ, ਇਹ ਮਾਨਤਾ ਮੰਨੀ ਜਾਂਦੀ ਹੈ ਕਿ ਕਹਿੰਦੇ ਇੱਥੇ ਝੰਡੇ ਚੜਾਏ ਜਾਂਦੇ ਨੇ, ਕੀ ਉਹ ਦੱਸਿਓ ਸਾਨੂੰ।
ਇਹ ਡੇਰੇ ਦੀ ਮਾਨਤਾ ਜੀ ਜਿਹੜੀ ਉਹ ਝੰਡਿਆਂ ਦਾ ਇਤਿਹਾਸ ਆ, ਜਿਸ ਦੀ ਵੀ ਕੋਈ ਵੀ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਇੱਥੇ ਆਉਂਦੀਆਂ ਨੇ, ਬਹੁਤ ਲੋਕਾਂ ਦੀ ਆਸਥਾ ਜੁੜੀ ਹੋਈ ਆ। ਸਾਡੇ ਨਗਰ ਤੇ ਬਹੁਤ ਮਿਹਰ ਆ ਬਾਬਾ ਜੀ ਦੀ। ਜੋ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਜਿਹਦੀ ਵੀ ਮਨੋਕਾਮਨਾ ਬੰਦਾ ਇੱਥੇ ਸੁੱਖ ਦੇ ਪੂਰੀ ਹੁੰਦੀ ਆ, ਉਹ ਆਪਣੀ ਮਨਪਸੰਦ ਰੰਗ ਦਾ ਝੰਡਾ ਬਾਬਾ ਜੀ ਦੇ ਸਥਾਨ ਤੇ ਚੜਾਉਂਦਾ।
ਠੀਕ ਹੈ, ਇਹਦਾ ਨਾਮ ਬੇਰੀ ਕਿਉਂ ਪਿਆ ਬੇਰੀ ਸਾਹਿਬ?
ਵਸੋਏ ਬਾਬਾ ਸ੍ਰੀ ਕਿਸ਼ਨ ਜੀ ਤਕਰੀਬਨ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਵੀ 200 ਸਾਲ ਪਹਿਲਾਂ ਬਾਬਾ ਮਾਨ ਦਾਸ ਜੀ ਨੇ ਪਿੰਡੋਂ ਬਾਹਰ ਟਿੱਬਿਆਂ ਤੇ ਆ ਕੇ ਡੇਰਾ ਲਾ ਲਿਆ, ਕਿਉਂਕਿ ਸਾਡਾ ਪਿੰਡ ਨੂੰ ਟਿੱਬਿਆਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਇੱਕ ਦਿਨ ਚੇਲੇ ਦੇ ਨਾਲ ਦਾਤਣ ਕਰਦੇ ਕਰਦੇ ਬਾਬਾ ਜੀ ਟਿੱਬਿਆਂ ਵੱਲ ਚਲੇ ਗਏ। ਬਾਬਾ ਜੀ ਨੇ ਕਿੱਕਰ ਦੀ ਦਾਤਣ ਨੂੰ ਮਿੱਟੀ ਦੀ ਢੇਰੀ ਬਣਾ ਕੇ ਵਿੱਚ ਗੱਡਤਾ। ਚੇਲਾ ਕਹਿਣ ਲੱਗਿਆ, ਬਾਬਾ ਜੀ ਵੀ ਇਹ ਕੀ ਖੇਡਾਂ ਕਰ ਰਹੇ ਹੋ? ਬਾਬਾ ਜੀ ਨੇ ਬਚਨ ਕੀਤੇ ਕਿ ਇੱਥੇ ਸੁੱਖਨਾ ਪੂਰੀਆਂ ਹੋਇਆ ਕਰਨਗੀਆਂ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ, ਸੁੱਖਨਾ ਪੂਰੀਆਂ ਹੋਇਆ ਕਰਨਗੀਆਂ। ਜਦੋਂ ਇਸ ਤੱਥ ਬਾਰੇ ਨਗਰ ਦੇ ਬਜ਼ੁਰਗਾਂ ਨੇ ਦੇਖਿਆ ਤਾਂ ਕਿੱਕਰ ਦੀ ਦਾਤਣ ਨੂੰ ਬੇਰੀ ਦੇ ਪੱਤੇ ਨਿਕਲੇ ਆਏ। ਉਸ ਦਿਨ ਤੋਂ ਨਗਰ ਦੇ ਬਜ਼ੁਰਗਾਂ ਨੇ ਇਸ ਜਗ੍ਹਾ ਨੂੰ ਲਿਪਣਾ ਪੋਚਣਾ ਸ਼ੁਰੂ ਕਰ ਦਿੱਤਾ ਤੇ ਉਹ ਚੀਜ਼ ਅੱਜ ਦੇਖ ਲਓ ਕਿੱਡਾ ਇੱਕ ਭਾਰੀ ਸਾਲਾਨਾ ਜੋੜ ਮੇਲੇ ਦੇ ਰੂਪ ਧਾਰਨ ਕਰ ਗਿਆ ਜੀ।
ਠੀਕ ਹੈ। ਇਹ ਕਿਹੜੇ ਮਹੀਨੇ ਦੇ ਵਿੱਚ ਲੱਗਦਾ?
ਇਹ ਭਾਦੋਂ ਦੀ ਇਕਾਦਸ਼ੀ ਨੂੰ ਮਨਾਇਆ ਜਾਂਦਾ ਜੀ।
ਠੀਕ ਹੈ ਜੀ। ਹੁਣ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਟਿੱਬੇ ਤੇ ਬਾਬਾ ਜੀ ਆਏ ਸੀਗੇ, ਹੁਣ ਵੀ ਟਿੱਬੇ ਤੇ ਜਗ੍ਹਾ ਮੌਜੂਦ ਆ ਉਹਨਾਂ ਦੀ, ਅਜੇ ਵੀ ਟਿੱਬਾ ਇੱਥੇ?
ਹਾਂਜੀ ਹਾਂਜੀ, ਟਿੱਬੇ ਤੇ ਹੀ ਹੈ ਜੀ।
ਠੀਕ ਹੈ ਜੀ।
ਕਿਉਂਕਿ ਬੇਰੀ ਦਾ ਇਤਿਹਾਸ ਆ, ਭਾਈ ਕੀ ਬੇਰੀ ਦੇ ਨਾਂ ਨਾਲ ਇਹ ਸਥਾਨ ਜਾਣਿਆ ਜਾਂਦਾ ਜੀ। ਤੇ ਜਿਹੜੀ ਇਸ ਚੀਜ਼ ਦੀ ਮਾਨਤਾ ਮੈਂ ਤੁਹਾਨੂੰ ਫੇਰ ਦੱਸ ਦਿੰਦਾ ਕਿ ਝੰਡਿਆਂ ਦੀ ਮਾਨਤਾ।
ਜਿਹੜੇ ਬਾਬਾ ਮਾਨ ਜੀ ਕਹਿੰਦੇ ਹੋ ਤੁਸੀਂ, ਉਹ ਇਸੇ ਪਿੰਡ ਦੇ ਸੀ ਜਾਂ ਬਾਹਰੋਂ ਸੰਤ ਆਏ ਸੀ ਇੱਥੇ?
ਨਹੀਂ, ਇਹ ਗੁਰੂ ਨਾਨਕ ਦੇਵ ਜੀ ਨੇ ਜੋ ਉਦਾਸੀਆਂ ਸੀ ਨਾ ਕੀਤੀਆਂ, ਸ੍ਰੀ ਕ੍ਰਿਸ਼ਨ ਦਾਸ ਜੀ, ਉਹਨਾਂ ਦੀ ਕੁੱਲ ਚੋਂ ਨੇ ਬਾਬਾ ਮਾਨ ਦਾਸ ਜੀ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਇਹ ਤਾਂ ਬਹੁਤ ਦੂਰ ਦਰਾਡੇ ਤੋਂ ਆਉਂਦੇ ਨੇ, ਦੇਸਾਂ ਪ੍ਰਦੇਸਾਂ ਚੋਂ ਆਉਂਦੀਆਂ ਨੇ ਸੰਗਤਾਂ ਜੀ, ਕਿਉਂਕਿ ਬਹੁਤ ਜ਼ਿਆਦਾ ਮਾਨਤਾ ਵਾ।
ਠੀਕ ਹੈ ਜੀ।
ਇਹ ਜਿਹੜਾ ਸਥਾਨ ਹੈ ਨਾ, ਇੱਥੇ 27 ਤਰੀਕ ਨੂੰ ਮਹਾਰਾਜ ਪ੍ਰਕਾਸ਼ ਹੋਏ ਸੀ, 27 ਅਗਸਤ ਨੂੰ। 28 ਤਰੀਕ ਨੂੰ ਜਿਵੇਂ ਤੁਹਾਨੂੰ ਦੱਸਿਆ ਕਿ ਮੱਧ ਦੇ ਭੋਗ ਪੈਣ ਉਪਰੰਤ ਅੱਜ ਸਮਾਪਤੀ ਹੋਈ ਆ, ਕਥਾ ਕੀਰਤਨ ਹੋਇਆ। ਇਹ ਜਿਹੜਾ ਸਾਲਾਨਾ ਜੋੜ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਸਾਡੇ ਨਗਰ ਦੀ ਹੀ ਪ੍ਰਬੰਧਕ ਕਮੇਟੀ ਆ ਜੋ ਇੱਥੇ ਪ੍ਰਬੰਧ ਕਰਦੀ ਆ, ਪੂਰੇ ਨਗਰ ਦੇ ਸਹਿਯੋਗ ਦੇ ਪ੍ਰਬੰਧ ਹੇਠ ਉਹਨਾਂ ਨੂੰ ਕੀਤਾ ਜਾਂਦਾ। 2 ਦਿਨ ਬਾਬਾ ਹਰਵਿੰਦਰ ਸਿੰਘ ਜੀ ਸ਼ੰਕਰ ਵਾਲਿਆਂ ਦੇ ਕਥਾ ਕੀਰਤਨ ਦੀਵਾਨ ਵੀ ਸਜਾਏ ਨੇ, ਕੱਲ੍ਹ ਰਾਤ ਸਜਾਏ ਸੀ ਤੇ ਅੱਜ ਭੋਗ ਉਪਰੰਤ ਵੀ ਕਥਾ ਕੀਰਤਨ ਤੇ ਦੀਵਾਨ ਸਜਾਏ ਗਏ ਨੇ।
ਜੀ ਸਰਪੰਚ ਸਾਹਿਬ, ਇਸ ਤੋਂ ਇਲਾਵਾ ਹੋਰ ਕੋਈ ਦਿਨ ਮਨਾਇਆ ਜਾਂਦਾ ਇੱਥੇ?
ਦਸਵੀਂ ਦਾ ਦਿਨ ਮਨਾਇਆ ਜਾਂਦਾ ਜੀ। ਸਾਡਾ ਤਕਰੀਬਨ ਦੂਰ ਦਰਾਡੇ ਤੋਂ, ਜਿਸ ਤਰ੍ਹਾਂ ਅੱਜ ਤੁਸੀਂ ਦੇਖ ਰਹੇ ਹੋ ਕਿ ਇਕੱਠ ਆ, ਇਸੇ ਤਰ੍ਹਾਂ ਦਾ ਇਕੱਠ ਹਰੇਕ ਦਸਵੀਂ ਨੂੰ ਤੁਸੀਂ ਦੇਖ ਸਕਦੇ ਹੋ ਤੇ ਗੁਰੂ ਦੇ ਲੰਗਰ ਅਟੁੱਟ ਵਰਤਦੇ ਨੇ ਹਰੇਕ ਦਸਵੀਂ ਨੂੰ।
ਹਰ ਦਸਵੀਂ ਮਨਾਈ ਜਾਂਦੀ ਹੈ?
ਹਾਂਜੀ ਹਾਂਜੀ।
ਠੀਕ ਹੈ।
ਸਾਨੂੰ ਇੱਥੇ ਹੋ ਗਏ ਤਕਰੀਬਨ ਸੁਰਤ ਸੰਭਲੀ ਨੂੰ 45 ਸਾਲ ਹੋ ਗਏ।
ਅਜਿਹਾ ਕਿਹਾ ਜਾਂਦਾ, ਕਹਿੰਦੇ ਇੱਥੇ ਸੁੱਖ ਸੁੱਖ ਪੂਰੀ ਹੋ ਜਾਂਦੀ ਹੈ।
ਹਾਂ, ਇੱਥੇ ਬਾਬਾ ਮਾਨ ਦਾਸ ਜੀ ਉਹ ਇੱਥੇ ਹੋਏ ਨੇ, ਇੱਥੇ ਇਹਨਾਂ ਤਪੱਸਿਆ ਕੀਤੀ ਹੈ ਇੱਥੇ। ਉਹਨਾਂ ਜਿਹੜੀ ਜਿੱਥੇ ਆ ਝੰਡੀਆਂ ਲੱਗੀਆਂ ਹੋਈਆਂ ਨੇ, ਇਹ ਜਗ੍ਹਾ ਤੇ ਬਾਬਾ ਮਾਨ ਦਾਸ ਨੇ ਤਪੱਸਿਆ ਕੀਤੀ ਤੇ ਤਪੱਸਿਆ ਕਰਕੇ ਇਹਨਾਂ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ ਸੀਗੀਆਂ ਇਹਨਾਂ ਕੋਲ। ਪਿੰਡ ਬੂਲ ਨੂੰ ਸਾਰੀ ਸੰਗਤ ਮੰਨਣ ਲੱਗ ਗਈ ਇਹਨਾਂ ਨੂੰ। ਉਸ ਤੋਂ ਬਾਅਦ ਇਹ ਤਪੱਸਿਆ ਕਰਕੇ ਜਿਹੜਾ ਵੀ ਇੱਥੇ ਸੁੱਖ ਸੁੱਖਦਾ ਸੀਗਾ, 10 ਆਉਂਦੇ ਨੇ, 10ਵੀਂ ਲੱਗਦੀ ਹੈ ਇੱਥੇ, ਐਤਵਾਰ ਨੂੰ ਵੀ ਸੰਗਤ ਆਉਂਦੀ ਰਹਿੰਦੀ ਆ।
ਦੁਆਲੇ ਦੇ ਪਿੰਡ ਸਾਰੇ ਉਰੇ ਆਉਂਦੇ ਨੇ।
ਜਿਹੜਾ ਇੱਥੇ ਕੋਈ ਅਰਦਾਸ ਕਰਦਾ ਆਪਦੀ ਸੁੱਖ ਸੁੱਖ ਦਾ ਵਾ ਕਿਸੇ ਵੀ ਕਿਸਮ ਦੀ, ਚਾਹੇ ਉਹਦਾ ਮੁੰਡੇ ਦੀ ਹੋਵੇ, ਚਾਹੇ ਬਾਹਰ ਜਾਣਾ, ਕਿਤੇ ਵੀ ਜਾਣਾ, ਉਹਦੇ ਸੁੱਖ ਸੁੱਖ ਕੇ ਤੇ ਝੰਡੀ ਚੜ੍ਹਦੀ ਆ। ਤੇ ਫਿਰ ਲੋਕ ਝੰਡੀਆਂ ਲੈ ਕੇ ਆਉਂਦੇ ਨੇ ਢੋਲ ਢਮੱਕੇ ਦੇ ਨਾਲ, ਆਪਦੇ ਘਰੋਂ ਝੰਡੀ ਤਿਆਰ ਕਰਕੇ ਇੱਥੇ ਚੜ੍ਹ ਕੇ ਜਾਂਦੇ ਨੇ ਫਿਰ, ਜਿਨ੍ਹਾਂ ਦੀ ਅਰਦਾਸ ਪੂਰੀ ਹੋ ਜਾਂਦੀ ਆ। ਇਹ ਬਾਬਾ ਮਾਨ ਦਾਸ ਦਾ ਜਾਂਦੇ ਵਰ ਮਿਲਿਆ ਹੋਇਆ ਇੱਥੇ। ਆਲੇ ਦੁਆਲੇ ਦੇ ਪਿੰਡਾਂ ਦੇ ਬਹੁਤ ਦੂਰੋਂ ਦੂਰੋਂ ਹੁਣ ਸੰਗਤ ਬਹੁਤ ਆਉਂਦੀ ਹੈ ਇੱਥੇ। ਹੁਣ ਤਾਂ ਮੇਲਾ ਇੰਨਾ ਭਰਦਾ, ਚੰਡੋਲ ਲੱਗਦੇ ਨਹੀਂ ਹੁੰਦੇ ਸੀ। ਇਹ 10 ਕੁ ਸਾਲਾਂ ਦਾ ਬਹੁਤ ਮੇਲਾ ਭਰਨ ਲੱਗ ਗਿਆ। 10-15 ਸਾਲਾਂ ਦਾ ਬਹੁਤ ਮੇਲਾ ਭਰਦਾ ਇੱਥੇ। ਜਾਂ ਚੰਡੋਲ ਲੱਗਦੇ, ਦੁਕਾਨਾਂ ਬਹੁਤ ਲੱਗਣ ਲੱਗ ਗਈਆਂ। ਪਿੰਡ ਦੇ ਲੋਕ, ਆਲੇ ਦੁਆਲੇ ਲੋਕ, ਇਲਾਕਾ ਸਾਰਾ ਮੰਨਦਾ ਇੱਥੇ।
ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬੂਲ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਭਾਈ ਕੀ ਬੇਰੀ ਬਾਬਾ ਮਾਨ ਦਾਸ ਦੀ ਯਾਦ ਵਿੱਚ ਅੱਜ ਸਮਾਗਮ ਕਰਵਾਇਆ ਗਿਆ, ਜਿੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੋਈਆਂ, ਜਿਨ੍ਹਾਂ ਨੇ ਆ ਕੇ ਮੱਥਾ ਟੇਕਿਆ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਜਰੂਰ ਕਮੈਂਟ ਬਾਕਸ ਵਿੱਚ ਸਾਨੂੰ ਦੱਸੋ। ਜੇਕਰ ਤੁਸੀਂ ਅਜਿਹੀਆਂ ਪੋਸਟਾਂ ਹੋਰ ਵੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜਰੂਰ ਕਰੋ ਜੀ।